ਅੱਜ ਭੂਰੀਵਾਲਾ ਗੁਰਦੁਆਰਾ ਸਾਹਿਬ ਤੋਂ ਲੈ ਕੇ ਚੰਦਰ ਨਗਰ ਚੌਂਕ, ਜਿਹੜਾ ਪਹਿਲੇ ਜਿੱਥੇ ਬੁੱਤ ਲੱਗਿਆ ਹੋਇਆ ਲਾਲਾ ਜੀ ਦਾ, ਜਗਤ ਨਾਰਾਇਣ ਦਾ, ਉਹ ਚੌਂਕ ਤੱਕ ਇਹ ਸੜਕ ਦਾ ਆਰਐਮਸੀ ਦਾ ਸੜਕ ਬਣਨੀ ਹੈ। ਔਰ ਕਾਫੀ ਦੇਰ ਤੋਂ ਡਨ ਡਿਮਾਂਡ ਵੀ ਸੀਗੀ, ਕਿਉਂਕਿ ਬਰਸਾਤਾਂ ਦੇ ਵਿੱਚ ਬਹੁਤ ਬੜੀ ਦਿੱਕਤ ਆ ਰਹੀ ਸੀਗੀ। ਬਰਸਾਤਾਂ 'ਚ ਸੜਕ ਕਾਫੀ ਨੁਕਸਾਨ ਹੋਇਆ ਸੀਗਾ ਔਰ ਇੱਥੇ ਪਾਣੀ ਬਹੁਤ ਖੜਦਾ। ਪਾਣੀ ਖੜਨ ਕਰਕੇ ਲੋਕਾਂ ਦੀ ਡਿਮਾ- ਮੰਗ ਸੀਗੀ ਕਿ ਆਰਐਮਸੀ ਸੀਮੈਂਟ ਕੰਕਰੀਟ ਦੀ ਸੜਕ ਬਣਾਈ ਜਾਏ। ਇਹ ਤਕਰੀਬਨ ਉਣੰਜਾ ਲੱਖ ਦੀ ਲਾਗਤ ਦੇ ਨਾਲ ਇਹ ਸੜਕ ਬਣੇਗੀ। ਇਹਦੇ ਨਾਲ ਆਵਾਜਾਈ ਵੀ ਨਹੀਂ, ਉਹ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲਣੀ ਹੈ। ਉਹ ਜਿਹੜੀ ਬਰਸਾਤਾਂ ਵਿੱਚ ਲੁੱਕ ਦੀ ਸੜਕ ਪਹਿਲੇ ਬਣੀ ਹੋਈ ਸੀ, ਟੁੱਟ ਜਾਂਦੀ ਹੈ, ਫਿਰ ਨੁਕਸਾਨ ਬਹੁਤ ਹੁੰਦਾ। ਇਸ ਕਰਕੇ ਆਪਾਂ ਸੜਕ ਜਿਹੜੀ ਹੈ ਦੁਬਾਰਾ ਤੋਂ ਨਵੀਂ ਬਾਣ ਬਣਾਉਣ ਜਾ ਰਹੇ ਹਾਂ। ਹੋ ਸਕਦਾ ਮੇਬੀ ਅਸੀਂ ਚੈੱਕ ਕਰ ਰਹੇ ਹਾਂ ਕਿ ਇਹਦੇ ਵਰਲਡ ਬੈਂਕ ਦੀ ਸਕੀਮ ਨਾਲ ਪਾਣੀ ਦੀ ਲਾਈਨ ਪੈਣੀ ਹੈ। ਜੇ ਉਹ ਪਾਣੀ ਲਾਈਨ ਪੈਣੀ ਹੋਏਗੀ ਤਾਂ ਬਿਲਕੁਲ ਅਸੀਂ ਉਸ ਤੋਂ ਪਹਿਲਾਂ ਪਾਣੀ ਦੀ ਲਾਈਨ ਪਾਵਾਂਗੇ, ਉਸ ਤੋਂ ਬਾਅਦ ਸੜਕ ਬਣਾਵਾਂਗੇ। ਇਹ ਸਾਰਾ ਸਿਸਟਮ ਸਾਰਾ ਅਸੀਂ ਸਟਾਰਟ ਕਰ ਰਹੇ ਹਾਂ। ਨਾਲ ਹੀ ਜਿਹੜੀ ਪੁਲੀ ਹੈ ਸਾਹਮਣੇ ਹੈਬੋਵਾਲ ਦੀ ਮੇਨ ਪੁਲੀ ਆਉਂਦੀ ਹੈ, ਇਹਨੂੰ ਇਹਦੀ ਰੈਨੋਵੇਸ਼ਨ ਹੋਣੀ ਹੈ। ਇਹਦੀ ਰੈਨੋਵੇਸ਼ਨ ਅਸੀਂ ਪਰਸੋਂ ਸਟਾਰਟ ਕਰ ਦੇਣੀ ਹੈ। ਪਰਸੋਂ ਤੋਂ ਇਹ ਪੁਲੀ ਜਿਹੜੀ ਖੂਬਸੂਰਤ ਬਣਾ ਕੇ ਇਹਨੂੰ ਵਧੀਆ ਬਣਾਵਾਂਗੇ। ਇਹ ਪੁਲੀ ਦਾ ਕੰਮ ਹੀ ਨਾਲ ਸਟਾਰਟ ਹੋ ਜਾਣਾ। ਔਰ ਬਾਕੀ ਟੋਟਾ ਜਿਹੜਾ ਦੁਕਾਨਦਾਰ ਦੇ ਸਾਹਮਣੇ ਜਿਹੜਾ ਛੱਡਿਆ ਸੀਗਾ, ਦੀਵਾਲੀ ਦੇ ਮੌਕੇ ਛੱਡਿਆ ਸੀ ਆਪਾਂ, ਉਹ ਵੀ ਇਹਦੇ ਨਾਲ ਹੀ ਸਟਾਰਟ ਹੋ ਜਾਏਗੀ। ਇਹ ਤਕਰੀਬਨ ਸਾਰੇ ਕੰਮ ਨਾਲ ਹੀ ਜੰਗੀ ਪੱਧਰ ਤੇ ਆਪਾਂ ਸਟਾਰਟ ਕਰ ਦੇਣੇ ਆ।
ਕਿੰਨੇ ਚਿਰ ਤੋਂ ਹੋ ਜੂਗੀ ਕੰਮ ਕਲੀਅਰ?
ਇਹ ਕੰਮ ਤਾਂ ਕਲੀਅਰ ਸਾਡੀ ਇੱਕ ਮਹੀਨੇ ਤੱਕ ਕਰ ਦੇਣਾ ਕੰਪਲੀਟ। ਅਸੀਂ ਸਾਰੇ ਹੀ ਕੰਮ ਸਾਡਾ ਪਾਣੀ ਦੀ ਪੈਣ ਦੀ ਲਾਈਨ ਪੈਣੀ ਹੋਗੀ ਤਾਂ ਉਹ ਵੀ ਪਾ ਦਿਆਂਗੇ ਤੇ ਸ- ਸੜਕਾਂ ਦਾ ਵੀ ਕੰਮ ਹੋ ਜਾਏਗਾ, ਪੁਲੀ ਦਾ ਵੀ ਸਟਾਰਟ ਕਰ ਦੇਣਾ ਪਰਸੋਂ ਅਸੀਂ। ਆਹ ਜਿਹੜਾ ਟੋਟਾ ਰਹਿੰਦਾ, ਇਹ ਵੀ ਅਸੀਂ ਨਾਲ ਹੀ ਇਹਦਾ ਕੰਪਲੀਟ ਕਰ ਦੇਣਾ।
ਕਿ ਲੋਕਾਂ ਨੂੰ ਜਿੱਦਾਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਕਿੱਦਾਂ ਤਿਆਰੀਆਂ ਕੀਤੀਆਂ?
ਦੋ ਹਜ਼ਾਰ ਸਤਾਈ ਦੀਆਂ ਮੈਨੂੰ ਤਾਂ ਨਹੀਂ ਪਤਾ ਲੱਗਾ, ਦੋ ਹਜ਼ਾਰ ਸਤਾਈ ਲੋਕਾਂ ਨੂੰ ਪਤਾ ਹੋਊਗਾ। ਮੈਨੂੰ ਤਾਂ ਪਤਾ ਲੱਗਾ ਆਜ਼ਾਦੀ ਲੋਕਾਂ ਨੇ ਮੈਨੂੰ ਆਸ਼ੀਰਵਾਦ ਦਿੱਤਾ ਲੋਕਾਂ ਦੀ ਸ- ਸ- ਇਸ ਨਾਰਥ ਹਲਕੇ ਦੀ ਸੇਵਾ ਕਰਨ ਦਾ। ਆਪਾਂ ਤਾਂ ਬਾਖੂਬੀ ਕਰ ਰਹੇ, ਸਾਡੇ ਵੱਲ ਤਾਂ ਉਸ ਪਹਿਲੇ ਦਿਨ ਤੋਂ ਇਸ ਕੰਮ ਸਟਾਰਟ ਹੈ। ਇਹ ਤਾਂ ਉਹਨਾਂ ਵਾਸਤੇ ਹੁੰਦਾ ਜਿਹੜੇ ਹਲਕੇ 'ਚ ਜਾਣ ਨਾ, ਹਲਕੇ 'ਚ ਆਉਣ ਨਾ, ਡਿਵੈਲਪਮੈਂਟ ਦੇ ਵਿੱਚ ਨਾ ਯੋਗਦਾਨ ਪਾਉਣ, ਇਹ ਉਹਨਾਂ ਵਾਸਤੇ ਹੈ। ਅਸੀਂ ਤਾਂ ਚੌਵੀ ਘੰਟੇ ਹਾਜ਼ਰ ਰਹਿਣ ਦੇ ਕੋਲ, ਚੌਵੀ ਘੰਟੇ ਕੰਮ ਕਰ ਰਹੇ ਹਾਂ।
ਵਿਰੋਧੀ ਟੀਮਾਂ ਬਹੁਤ ਆਵਾਜ਼ਾਂ ਉਠਾਉਂਦੀਆਂ।
ਦੇਖੋ ਹੁਣ, ਦੇਖੋ ਜੀ, ਟਾਈਮ ਆ ਗਿਆ, ਜਿਵੇਂ ਤੁਸੀਂ ਆਪ ਕਹਿੰਦੇ ਸਤਾਈ ਵਾਲਾ ਟਾਈਮ ਆ ਰਿਹਾ। ਸਾਡਾ ਤਾਂ ਹਾਲੇ ਸਵਾ ਸਾਲ ਪਿਆ, ਸਵਾ ਸਾਲ ਹਲੇ ਸੇਵਾ ਕਰਨੀ ਹੈ ਲੋਕਾਂ ਦੀ। ਸੰਗਤਾਂ ਦੇ ਦਰਵਾਜ਼ੇ 'ਚ ਫਿਰ ਜਾਵਾਂਗੇ, ਦਰਬਾਰ 'ਚ ਆਪਣੇ ਕੰਮ ਦੱਸਾਂਗੇ, ਲੋਕਾਂ ਨੂੰ ਪਸੰਦ ਹੋਣਗੇ ਦੁਬਾਰਾ ਲੈਣਗੇ, ਕਿਉਂਕਿ ਰਵਾਇਤੀ ਪਾਰਟੀਆਂ ਕੋਲ ਬੋਲਣ ਜਾਂ ਕੋਈ ਬੋਲਣ ਵਾਸਤੇ ਕੁਛ ਨਹੀਂ ਹੈ, ਸਿਰਫ ਤੇ ਸਿਰਫ ਗੱਲਾਂ ਕਰ ਸਕਦੇ ਆ। ਹੁਣ ਸਾਢੇ ਚਾਰ ਸੌ ਚਾਰ ਤੱਕ ਪੰਜ ਸਾਲ ਦੇ ਵਿੱਚ ਨੇੜੇ ਆਉਂਦੇ ਨਜ਼ਰ ਆ ਰਹੇ ਆ। ਇਸ ਕਰਕੇ ਉਹ ਡੱਡੂਆਂ ਵਾਂਗੂ ਬਾਹਰ ਆਣੇ, ਬਰਸਾਤ 'ਚ ਵੀ ਡੱਡੂ ਬੁੱਲਟ ਬਰਸਾਤ 'ਚ ਬਾਹਰ ਹੁੰਦਾ, ਇਹਦਾ ਆਣੇ ਸਟਾਰਟ ਹੋ ਜਾਣਗੇ। ਕੋਈ ਦਿੱਕਤ ਵਾਲੀ ਗੱਲ ਨਹੀਂ, ਲੋਕਾਂ ਨੇ ਕੰਮ ਦੇਖਣਾ।
ਜਿਹੜੀ ਅ, ਸੜਕ ਹੈਬੋਵਾਲ ਤੋਂ ਲੈ ਕੇ ਜਲੰਧਰ ਬਾਈਪਾਸ ਤੱਕ ਸਿੱਧੀ ਜਾਂਦੀ ਹੈ ਤੇ ਵਾਰਡ ਨੰਬਰ ਸਤਾਹਠ, ਅਠਾਹਠ, ਤਰਾਨਵੇਂ ਸਿੱਧਾ ਅ, ਤਿੰਨਾਂ ਵਾਰਡਾਂ ਨੂੰ ਜੋੜਦੀ ਮੇਨ ਰੋਡ ਹੈ, ਜਿਸ ਦਾ ਅੱਜ ਅਸੀਂ ਆਰਐਮਸੀ ਦੀ ਜਿਹੜੀ ਰੋਡ ਬਣਾ ਰਹੀ ਹੈ, ਉਹਦਾ ਉਦਘਾਟਨ ਸਾਡੇ ਹਲਕੇ ਦੇ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਨੇ ਆਪਣੇ ਕਰ ਕਮਲਾਂ ਨਾਲ ਕੀਤਾ। ਜਿਹੜੇ ਕਿ ਇੱਕ ਇਹ ਇਹ ਜਿਹੜੀ ਰੋਡ ਹੈ ਆਰਐਮਸੀ ਦੀ, ਪਹਿਲੇ ਇੱਥੇ ਲੁੱਕ ਦੀ ਅ, ਬਣੀ ਹੋਈ ਸੀ, ਜਿੱਥੇ ਮਤਲਬ ਪਾਣੀ ਖੜ ਜਾਂਦੇ, ਪਾਣੀ ਦੀ ਪ੍ਰੋਬਲਮ ਸੀ। ਮਾਰਕੀਟ ਵਾਲਿਆਂ ਨੇ ਸਾਰੇ ਨੇ ਆ ਕੇ ਐਮਐਲਏ ਸਾਹਿਬ ਕੋਲ ਬੇਨਤੀ ਪੱਤਰ ਲਾਇਆ ਵੀ ਆ ਸਾਡੀ ਸੜਕ ਆਰਐਮਸੀ ਦੀ ਬਣਾਈ ਜਾਵੇ। ਐਮਐਲਏ ਸਾਹਿਬ ਨੇ ਦਿਨਾਂ 'ਚ ਹੀ ਇਹਦੀ ਸਭ ਕੁਝ ਐਸਟੀਮੇਟ ਤਿਆਰ ਕਰਾ ਕੇ ਬਣਵਾਉਣ ਦੀ ਅ, ਸ਼ੁਰੂਆਤ ਕਰਾਈ ਹੈ। ਅੱਜ ਉਹਨਾਂ ਨੇ ਆਪਣੇ ਕਰ ਕਮਲਾਂ ਨਾਲ ਇਹਦਾ ਮੂਰਤ ਕੀਤਾ। ਮੈਂ ਆਪਣੇ ਵੱਲੋਂ ਤੇ ਆਪਣੇ ਵਾਰਡ ਦੇ ਅਠਾਹਠ ਨੰਬਰ ਵਾਰਡ ਦੇ ਵਾਸੀਆਂ ਵੱਲੋਂ, ਸਭ ਤੋਂ ਵੱਲੋਂ ਆਪਣੇ ਹਲਕੇ ਦੇ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਤੇ ਮ- ਅਸੀਂ ਪਹਿਲਾਂ ਵੀ ਇੱਥੇ ਸੇਵਾ ਕਰਦੇ ਸੀ, ਹੁਣ ਵੀ ਸੇਵਾ ਕਰ ਰਹੇ ਹਾਂ। ਬਾਕੀ ਬੱਗਾ ਜੀ ਨੇ ਸਾਨੂੰ ਸਭ ਕੁਝ ਦੱਸ ਹੀ ਦਿੱਤਾ ਵੀ ਅ, ਜੰਗੀ ਪੱਧਰ ਤੇ ਕੰਮ ਸਾਡੇ ਚੱਲਣਗੇ।
ਜੀ ਅੱਛਾ, ਪਹਿਲਾਂ ਵੀ ਇਹ ਸੜਕ ਦਾ
ਇਹ ਨਾਰਥ ਕੰਸਟੀਚੁਐਂਸੀ ਦੇ ਵਿੱਚ ਰੈਗੂਲਰ ਕੰਮ ਚੱਲ ਰਹੇ ਆ, ਕੰਮ ਕਦੀ ਰੁਕੇ ਨਹੀਂ।
ਹਾਂਜੀ।
ਨਾਰਥ ਕੰਸਟੀਚੁਐਂਸੀ ਦੇ ਵਿੱਚ ਬੱਗਾ ਸਾਹਿਬ ਵਰਗੇ ਜੇ- ਜਿੱਥੇ ਐਮਐਲਏ ਹੁਣ, ਉੱਥੇ ਕੋਈ ਕੰਮ ਰੁਕ ਸਕਦਾ ਹੈ? ਇਹ ਜਦੋਂ ਤੋਂ from the very beginning continuously ਕੰਮ ਚੱਲ ਰਹੇ ਆ ਔਰ ਇਹ ਚੱਲਦੇ ਰਹਿਣਗੇ। ਮੇਰਾ ਖਿਆਲ ਕੋਈ ਇਲਾਕਾ ਰਿਹਾ ਹੀ ਨਹੀਂ ਜਿਹੜਾ ਕੋਈ ਆ ਇੱਕ ਦੋ ਦੇ ਕੰਮ ਰਹਿ ਗਏ ਆ, ਉਹ ਵੀ ਨਾਲੋਂ ਨਾਲ ਹੋ ਰਿਹਾ। ਬੱਗਾ ਸਾਹਿਬ ਸਿਰਫ ਕ- ਕ- ਕਹਿੰਦੇ ਹੀ ਨਹੀਂ, ਇਹ ਕਰਦੇ ਆ। ਜਦ ਕਹਿ ਤਾਂ ਉਸੇ ਵੇਲੇ ਕੰਮ ਸ਼ੁਰੂ ਹੋ ਜਾਂਦੇ ਆ।
ਇੱਕ ਇੱਕ ਵਿਧਾਇਕ ਦੀ ਸਭ ਤੋਂ ਮੇਨ ਕੜੀ ਹੁੰਦੇ ਆ ਉਹਦੇ ਕਾਉਂਸਲਰਸ।
ਹਾਂਜੀ, ਉਹਨਾਂ ਦੀ ਟੀਮ, ਹਾਂ, ਉਹਨਾਂ ਦੀ ਟੀਮ ਉਹਨਾਂ ਦੇ ਨਾਲ ਬਹੁਤ ਸਟਰੋਂਗ ਹੈ। ਇਹਨਾਂ ਦਾ ਪੂਰਾ ਆਸ਼ੀਰਵਾਦ ਹੈ। ਜੇ ਐਮਐਲਏ ਸਾਹਿਬ ਦਾ ਆਸ਼ੀਰਵਾਦ ਹੈ ਤਾਂ ਹੀ ਹੌਸਲੇ ਬੁਲੰਦ ਨੇ ਸਾਰੇ ਕੌਂਸਲਰ ਸਾਹਿਬਾਨਾਂ ਦੇ।